ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਫੋਲੋ ਨਹੀਂ ਕੀਤਾ, Facebook page ਨੂੰ ਫੋਲੋ ਕਰ ਲਓ ਜੀ। ਅੱਜ ਤੁਹਾਡੇ ਲਈ ਦੋ ਐਨੀਮਲਾਂ ਦੀ ਵੀਡੀਓ ਲੈ ਕੇ ਆਏ ਆ ਜੀ। ਇੱਕ ਸੂਇਆ ਸਵਾਇਆ ਨਗ ਆ ਜੀ, ਇੱਕ ਗੱਭਣ ਆ ਜੀ। ਅੱਜ ਦੀ ਵੀਡੀਓ ਪਿੰਡ ਦੇਵੀਵਾਲਾ ਜੀ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ ਜੀ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗੁਰੀ ਆ, ਪਿੰਡ ਦੇਵੀਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ।
ਮੋਬਾਈਲ ਨੰਬਰ ਜੀ?
8699077971।
ਠੀਕ ਆ ਬਾਈ, ਆਪਾਂ ਜਿਹੜੀ ਪਹਿਲਾਂ ਵੀਡੀਓ ਪਾਈ ਸੀ ਠੀਕ ਹੈ ਜੀ, ਵਿਕ ਗਿਆ ਸੀਗਾ ਜੀ ਉਹ ਮਾਲ।
ਉਹ ਘੰਟੇ ਬਾਅਦ ਹੀ ਵਿਕ ਗਈ ਸੀ।
ਇੱਕ ਨੰਬਰ ਬਾਈ ਜਰਸੀ ਤੋਂ ਸ਼ੁਰੂ ਕਰ ਲੈਂਦੇ ਆ।
ਹਾਂਜੀ।
ਸੂਆ ਕਿੰਨਵਾਂ ਜੀ?
ਸੂਆ ਬਾਈ ਇਹਨੇ ਦੂਜਾ ਸੂਣਾ।
ਦਿਨ ਕਿੰਨੇ ਲੈਂਦੀ ਹੈ?
ਦਿਨ ਬਾਈ ਹਜੇ ਮਾਲਕਾਂ ਦੇ ਦੱਸਣ ਮੁਤਾਬਕ ਇੱਕ ਹਫ਼ਤਾ ਬਾਕੀ ਆ।
ਇੱਕ ਹਫ਼ਤਾ।
ਹਾਂਜੀ ਬਾਈ।
ਕਿੰਨਾ ਕੁ ਦੁੱਧ ਪਾ ਜੂ?
ਦੁੱਧ ਬਾਈ ਪਾ ਜੂਗੀ ਵੈੜ ਤਕਰੀਬਨ ਮੰਨ ਕੇ ਚਲੋ ਵੀ 17-18 ਕਿਲੋ ਦੁੱਧ ਪਾ ਜੂਗੀ।
ਠੀਕ ਆ ਬਾਈ, ਥਣਾਂ ਤੇ ਡਨ ਆ ਜੀ।
ਬਹੁਤ ਚੰਗੀ ਆ ਬਾਈ, ਚਵਾਈ ਚੂਈ ਦੀ ਬਾਹਲੀ ਚੰਗੀ ਬਹੁਤ ਜ਼ਿਆਦਾ।
ਠੀਕ ਹੈ, ਸੀਲ ਸਲੱਗ ਵੀ ਪੂਰੀ ਹੈ ਜੀ। ਥੋੜਾ ਜਿਹਾ ਡਰਦਾ ਜੀ ਕੈਮਰੇ ਤੋਂ ਪਸ਼ੂ।
ਬਹੁਤ ਚੰਗੀ
ਚਵਾਈ ਦੀ ਇੱਕ ਨੰਬਰ ਆ। ਬਸ ਵੀਰੇ ਕੋਈ ਗੱਲ ਨਹੀਂ ਜੀ, ਤੋਰ ਕੇ ਦਿਖਾ ਦਿਓ ਜੀ। ਬਾਕੀ ਗਰਮੀਆਂ ਦਾ ਵੀਰੇ ਤੋਹਫਾ ਜੀ, ਜਰਸੀ ਕਰਮ ਵਾਲੀ ਪੰਜਾਬ ਵਾਲੀ ਜਰਸੀ ਆ ਜੀ, ਕੋਈ ਛੋਟੀ ਨਾ ਸਮਝ ਲੈ, ਜਿਹੜੀਆਂ ਬਾਹਲੀਆਂ ਛੋਟੀਆਂ ਛੋਟੀਆਂ ਹੁੰਦੀਆਂ ਹੈਗੀਆਂ। ਚੰਗੀ ਆ, ਵਜਨ ਵੀ ਚੰਗਾ, ਵੇਲ ਬਹੁਤ ਆ ਜੀ। ਬਾਕੀ ਤਿਆਰੀ ਚੰਗੀ ਕਰਦੀ ਹੁੰਦੀ ਆ ਜੀ। ਹਫ਼ਤੇ ਤੀਕਰ ਤਾਂ ਪੂਰਾ ਸੋਹਣਾ ਤੇ ਸ਼ਾਨਦਾਰ ਹਵਾਨਾ ਤਿਆਰ ਕਰੂਗੀ। ਦਿਨ ਡੇਟ ਮੁਤਾਬਕ ਬਾਈ ਦੱਸਦਾ ਜੀ 7 ਪਏ ਆ। ਬਾਕੀ ਕਰਮ ਵਾਲਾ ਪਸ਼ੂ ਜੀ ਇੱਕ ਦੋ ਦਿਨ ਉੱਪਰ ਵੀ ਲਿਜਾ ਸਕਦਾ ਜਾਂ ਇੱਕ ਦੋ ਦਿਨ ਪਹਿਲਾਂ ਵੀ ਸੂ ਸਕਦਾ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਠੰਡੀ ਸੀਲ ਵੀ ਪੂਰੀ ਆ ਜੀ ਤੇ ਥਣਾਂ ਦੀ ਵੀ ਜਮਾ ਓਕੇ ਆ ਜੀ। ਜਮਾ ਜਾਇਜ਼ ਡਿਮਾਂਡ ਜੀ ਇਹਦੀ।
ਬਾਈ ਇਹਦਾ ਮੁੱਲ ਤਾਂ ਮੰਨ ਕੇ ਚੱਲ ਵੀ ਆਪਾਂ ਕੁਛ ਕਰੀਏ, 55,000 ਦੀ ਵੈੜ ਦੇ ਦਾਂਗੇ।
ਹੋ ਜੂ ਲੈਸ ਜੀ?
ਹਾਂਜੀ ਬਾਈ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ ਜੀ, 55,000 ਚੋਂ ਲੈਸ ਕਰ ਦਾਂਗੇ, ਮਾਣ ਤਾਣ ਹੋ ਜਾਊਗਾ ਜੀ। ਜਿਹਨੂੰ ਪਸੰਦ ਆਊਗੀ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ, ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ ਜੀ। ਅੱਗੇ ਵੀਰੇ 2 ਨੰਬਰ, ਸੂਆ ਕਿੰਨਵਾਂ ਜੀ?
ਸੂਆ ਬਾਈ ਪਹਿਲਾਂ ਹੀ ਸੂਈ ਆ ਵੱਛੀ, ਮੂੰਹੋਂ ਦੋ ਦੰਦ ਆ।
ਬੱਚਾ ਹੀ ਆ?
ਹਾਂਜੀ ਬਾਈ।
ਕੁਆਲਿਟੀ ਚੈੱਕ ਕਰੋ, ਤੁਹਾਨੂੰ ਕੁਆਲਿਟੀ ਦਿਖਾਉਣਾ ਜੀ ਵੱਛੀ ਦੀ, ਮੂੰਹ ਤੋਂ ਦੋ ਦੰਦ ਆ ਜੀ।
ਬਿਊਟੀ ਬਹੁਤ ਆ ਬਾਈ। ਮਗਰ ਵੀ ਵੱਛੀ ਆ ਬਾਈ ਜਿਹੜੀ ਹਾਂਜੀ ਬਾਈ।
ਮਗਰ ਵੀ ਵੱਛੀ ਆ? ਮਗਰ ਜਰਸੀ ਆ ਜਾਂਦੀ ਹੈ ਨਾ ਬਾਈ?
ਬਹੁਤ ਚੰਗੀ ਆ ਬਾਈ।
ਪੂਰੀ ਜਰਸੀ ਸੋਹਣੀ ਆ।
ਭਾਵੇਂ ਅਗਲਾ ਆਰ ਸ਼ਹਿਰ ਲਾ ਲਵੇ।
ਮੱਥੇ ਤੇ ਵੱਲ ਆ ਜੀ, ਜਿਵੇਂ ਮਰਜ਼ੀ ਲਾ ਲੇ ਕੋਈ, ਪਰ ਆਪ ਦੀ ਕੁਆਲਿਟੀ ਵੀ ਟੌਪ ਦੀ ਆ ਤੇ ਬੱਚੇ ਦੀ ਕੁਆਲਿਟੀ ਵੀ ਟੌਪ ਦੀ ਆ। ਕਦੋਂ ਸੂਈ ਸੀ ਬਾਈ?
ਇਹ ਬਾਈ ਪਰਸੋਂ ਸੂਈ ਆ ਸ਼ਾਮ ਨੂੰ।
ਪਰਸੋਂ ਸ਼ਾਮ ਨੂੰ।
ਹਾਂਜੀ।
ਜੇਰ ਡਨ ਆ?
ਜੇਰ ਜਮਾ ਡਨ ਆ ਬਾਈ।
ਠੀਕ ਆ ਬਾਈ। ਜਿਹੜਾ ਹੁਣ ਭਾਂਡੇ ਵਾਲਾ ਬੌਲਾ ਕਿੰਨਾ ਤਿਆਰ?
ਬਾਈ ਬੌਲਾ ਹਜੇ ਮੰਨ ਕੇ ਚੱਲ ਵੀ ਪਾਟਦਾ ਹੀ ਆ, ਠੀਕ ਆ, ਵੀ ਇਹ ਦੁੱਧ ਤਾਂ ਜਿਹੜਾ ਇਹਨੇ ਦੇਣਾ ਵਾ ਦੇਣਾ ਹੀ ਆ। ਬੌਲਾ ਹੁਣ ਇਹਦੇ ਥੱਲੇ 9 ਤੋਂ ਪਲੱਸ ਹੋਊਗਾ ਵੀ, ਹੋਊਗਾ ਵੱਧ ਹੀ ਹੋਊਗਾ 10 ਹੀ, ਆਪਾਂ 9 ਕਰਕੇ ਦੇ ਦਾਂਗੇ।
9 ਜੋ ਕਿਲੋ।
ਹਾਂਜੀ ਬਾਈ।
ਥਣਾਂ ਤੇ ਡਨ ਆ ਜੀ?
ਜਮਾ ਡਨ ਆ ਬਾਈ।
ਦੁੱਧ ਕਿੰਨਾ ਪਾ ਜੂ?
ਦੁੱਧ ਬਾਈ ਵੱਛੀ ਪਾ ਜੂਗੀ, ਮੰਨ ਕੇ ਚੱਲ ਵੀ 14 ਕਿਲੋ ਦੁੱਧ ਤਾਂ ਪਾ ਦੂ, 13-14 ਕਿਲੋ।
ਬਾਕੀ ਸੇਵਾ।
ਹਾਂਜੀ ਬਾਈ, ਬਾਕੀ ਵੱਛੀ ਦੀ ਬਿਊਟੀ ਬਿਊਟੀ ਬਹੁਤ ਆ, ਤੋਕੜ ਗੱਭਣ ਵੀ ਬਾਈ ਗਾਂ ਕੰਮ ਦੀ ਆ ਵੱਛੀ।
ਸਹੀ ਗੱਲ ਹੈ ਜੀ, ਤੋਰ ਕੇ ਦਿਖਾ ਦੀ ਵੀਰੇ।
ਮੂੰਹ ਤੋਂ ਦੋ ਦੰਦ ਬੱਚਾ ਜੀ, ਹਾਈਟ ਵੀ ਕਰੂਗਾ, ਕੱਦ ਵੀ ਕਰੂਗਾ ਜੀ, ਵਜਨ ਵੀ ਵਧਾਊਗਾ।
ਜਮਾ ਪਿਓਰ ਓਰੀਜਨਲ ਬਾਈ, ਦੋ ਦੰਦ ਆ ਵੇਖ ਵੀ ਲਓ, ਆਹ ਦੇਖ ਵੀ ਲਓ।
ਚੈੱਕ ਕਰਾ ਦਿੰਦੇ ਆ ਜੀ। ਬਸ ਓਕੇ ਵੀਰ, ਕੋਈ ਗੱਲ ਨਹੀਂ, ਅਗਲਾ ਆਪ ਆ ਕੇ ਚੈੱਕ ਕਰਕੇ ਲੈ ਜਾਊਗਾ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ ਜੀ। 9 ਤੋਂ 10 ਕਿਲੋ ਬੋਲਾ ਨੈਟ ਰੈਡੀ ਆ ਜੀ। ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਤੇ ਚਾਹੇ ਛੇ ਚੋ ਲਿਓ, ਤਸੱਲੀ ਤੁਸੀਂ ਕਰਨੀ ਆ।
ਸੀਲ ਸਾਊ ਬਹੁਤ ਆ ਬਈ।
ਸੀਲ ਸਲੱਗ ਪੂਰੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਚਾਰ ਹੀ ਥਣ ਗੈਪ ਤੇ ਲੱਗੇ ਵੇ, ਹੱਥੀਂ ਚਵਾਈ ਵਾਲਾ। ਜਿਹੜੇ ਹਿਸਾਬ ਨਾਲ ਬੱਚਾ ਜੀ, ਉਸ ਹਿਸਾਬ ਨਾਲ ਹਾਈਟ ਹਜੇ ਵੀ ਚੰਗੀ ਆ ਜੀ। ਹਜੇ ਤਾਂ ਹੋਰ ਹਾਈਟ ਕਰੂਗਾ ਜੀ, ਕਿਉਂਕਿ ਜਿੰਨਾ ਟਾਈਮ ਤੁਹਾਨੂੰ ਪਤਾ ਛੇ ਦੰਦ ਨਹੀਂ ਹੁੰਦੀ, ਓਨਾ ਟਾਈਮ ਕਰਮ ਵਾਲੀ ਨੇ ਇਹਨੇ ਹਾਈਟ ਕਰੀ ਜਾਣੀ ਆ। ਬਰੀਡ ਦਾ ਅੰਤ ਕੋਈ ਨਹੀਂ ਜੀ, ਜਿਹੋ ਜਿਹਾ ਮਰਜ਼ੀ ਸੀਮਨ ਲਵਾ ਲਿਓ, ਉਹੋ ਜਿਹਾ ਹੀ ਬੱਚਾ ਦੇ ਦੂਗੀ।
ਨਾਲੇ ਖਾਲੀ ਜਮਾ ਕੀਤੀ ਵੀ ਆ ਵੱਛੀ, ਥੱਲੋਂ ਥੱਲੋਂ ਬਹੁਤ ਬਣ ਜਾਂਦੀ ਬਈ ਹੱਥ ਨੂੰ।
ਠੀਕ ਹੈ ਜੀ, ਹੱਥ ਨੂੰ ਪੂਰੀ ਫਸ ਜਾਂਦੀ ਹੈ।
ਹਾਂਜੀ ਬਈ।
ਬਾਕੀ ਆਪਣੀ ਗਾਰੰਟੀ ਆ, ਓਨਾ ਜੋਖ ਕੇ ਦੇ ਦਾਂਗੇ।
ਹਾਂਜੀ ਬਾਈ, ਚਵਾ ਕੇ ਦਵਾਂਗੇ, ਨਾੜਾਂ ਵੀ ਹੈਗੀਆਂ ਵੱਛੀ ਦੇ ਲੇਵੇ ਤੇ ਬਈ।
ਠੀਕ ਆ ਜੀ, ਇਹਦੀ ਜਾਇਜ਼ ਡਿਮਾਂਡ ਵੀਰੇ?
ਇਹਦਾ ਬਾਈ ਮੁੱਲ ਆਪਾਂ ਕੁਛ ਕਰੀ ਜਾਈਏ, ਠੀਕ ਆ, 46,000 ਦੀ ਵੱਛੀ ਦੇ ਦਾਂਗੇ।
ਹੋ ਜੂ ਲੈਸ ਜੀ?
ਹਾਂਜੀ ਬਾਈ।
ਠੀਕ ਆ ਜੀ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਿਓ ਜੀ, 46,000 ਦੀ ਵੱਛੀ ਦੇ ਦਾਂਗੇ ਜੀ।
ਮਗਰ ਵੀ ਵੱਛੀ ਆ ਬਾਈ, 46,000 ਚ ਅਗਲੇ ਨੂੰ ਦੋ ਨਗ ਜਾ ਜਾੜ।
ਮਗਰ ਵੀ ਦੋ ਤੋਹਫੇ, ਸਹੀ ਗੱਲ ਆ, ਦੋ ਨਗ ਜਾ ਵੜਨੇ ਆ।
ਹਾਂਜੀ ਬਾਈ।
ਬਾਕੀ ਕੁਆਲਿਟੀ ਬਹੁਤ ਚੰਗੀ ਆ ਜੀ, ਅੱਗੇ ਨੂੰ ਚੰਗੇ ਬੱਚੇ ਦੇ ਜੂਗੀ। ਜਿਹਨੂੰ ਪਸੰਦ ਆਉਂਦਾ ਕੋਈ ਵੀ ਐਨੀਮਲ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।